ਦਲੇਰ, ਬੜਾ ਚਿਰ ਹੋ ਗਿਆ ਆਪਾਂ ਇੱਕ ਟੌਪਿਕ ਤੇ ਨਹੀਂ ਗੱਲ ਕੀਤੀ ਸੀਗੀ,
ਕਿਹੜੇ ਬਾਬੇ ਵਿਆਹ ਦੇ?
ਵਿਆਹਾਂ ਦੇ ਟੌਪਿਕਾਂ ਤੇ।
ਹੂੰ
ਹੁਣ ਤੂੰ ਪੁੱਛੇਗਾ ਨਾ ਮੈਨੂੰ ਯਾਦ ਕਿਵੇਂ ਆ ਗਈ ਨਾ ਇਹ ਗੱਲ। ਮੈਨੂੰ ਯਾਰ ਇੱਕ ਦੋ ਵਾਕਿਆ ਹੋਏ ਨੇ, ਵਾਕਿਆ ਕੀ ਕਹਿੰਦਾ ਹਨਾ ਉਹਨੂੰ, ਇੱਕ ਦੋ ਘਟਨਾਵਾਂ, ਜਾਂ ਮੈਂ ਕਹਾਂ ਵੀ ਹਨਾ ਦੋਸਤਾਂ ਮਿੱਤਰਾਂ ਨਾਲ ਗੱਲਾਂ ਕਰਦੇ ਕਰਦੇ ਮੈਨੂੰ
ਹੂੰ। ਨਹੀਂ, ਮਾੜਾ ਐਲੈਬੋਰੇਟ ਕਰ ਵੀ ਕਿਵੇਂ ਜੇ ਕਿਹੜੇ ਵਿਆਹਾਂ ਤੇ ਗੱਲ ਕਰਨੀ ਹੈ, ਕਿਵੇਂ ਹਨਾ, ਕੱਚੇ ਰਿਸ਼ਤਿਆਂ ਤੇ ਗੱਲ ਕਰਨੀ ਹੈ, ਕੰਟਰੈਕਟ ਮੈਰਿਜ ਤੇ ਗੱਲ ਕਰਨੀ ਹੈ।
ਕੱਚੇ ਪੱਕੇ ਨਹੀਂ ਨਹੀਂ ਆਪਾਂ ਪੱਕੇ ਜਿਹੜੇ ਸੱਤ ਜਨਮ ਵਾਲੇ ਰਿਸ਼ਤੇ ਬਣੇ ਹੁੰਦੇ ਨੇ ਨਾ, ਉਹਨਾਂ ਤੇ ਗੱਲ ਕਰਨੀ ਆ।
ਓਏ ਹੋਏ। ਹੂੰ।
ਕੰਟਰੈਕਟ ਮੈਰਿਜ ਤਾਂ ਦਲੇਰ ਉਹ ਹੁੰਦੀ ਆ ਜਿਹਦੇ ਵਿੱਚ ਆਪਾਂ ਨੂੰ ਪਤਾ ਹੁੰਦਾ ਕਿ ਕੰਟਰੈਕਟ ਇੱਥੇ ਤੱਕ ਆ,
ਹਾਂ, ਸਹੀ ਗੱਲ ਆ।
ਠੀਕ ਆ। ਇਹ ਉਹ ਰਿਸ਼ਤਾ ਹੁੰਦਾ ਜਿਹੜਾ ਬਿਨਾਂ ਕੰਟਰੈਕਟ ਕਹੇ ਇੱਕ ਸੱਤ ਜਨਮਾਂ ਦਾ ਰਿਸ਼ਤਾ ਬਣਾਇਆ ਜਾਂਦਾ, ਪਰ ਉਹਦੀ ਕੋਈ ਗਰੰਟੀ ਨਹੀਂ ਹੁੰਦੀ ਹੈਗੀ,
ਹੂੰ ਹੂੰ ਹੂੰ
ਹਨਾ। ਉਵੇਂ ਹੀ ਹੁਣ ਮੈਂ ਕਹਾਂ ਵੀ ਪਿਛਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਮੈਨੂੰ ਦੋ ਬੰਦਿਆਂ ਦਾ ਇਹੋ ਜਿਹਾ ਪਤਾ ਲੱਗਿਆ ਨਾ, ਇੱਕ ਮੈਨੂੰ ਫੋਨ 'ਤੇ ਕਿਸੇ ਨੇ ਦੱਸਿਆ, ਇੱਕ ਮੈਨੂੰ ਮਿਲਦੇ ਜੁਲਦੇ ਹੈ ਨਾ ਇੱਕ ਬੰਦੇ ਨੇ ਦੱਸਿਆ।
ਹੂੰ ਹੂੰ
ਬਾਈ ਕਹਿੰਦਾ ਵੀ ਉਹ ਉਹਨੂੰ ਆਏ ਨੂੰ ਹੋਇਆ ਸਾਲ, ਉਹਦੀ ਵਾਈਫ ਨੂੰ ਆਏ ਨੂੰ ਹੋਏ ਲਗਭਗ ਚਾਰ ਸਾਲ canada ਦੇ ਵਿੱਚ, ਅਤੇ ਉਹਦੀ ਵਾਈਫ ਕਰਦੀ ਆ ਹੈ ਨਾ ਕੋਈ ਵਧੀਆ ਵਧੀਆ ਕੀ ਮਤਲਬ ਕਹਿ ਸਕਦੇ ਹਾਂ ਕਿ ਚਲ ਜੋਬ ਤਾਂ ਭਕਾਈ ਵਾਲੀ ਉਹ ਆ, ਪਰ ਵੀ ਐਂ ਆ ਵੀ ਥੋੜ੍ਹੇ ਥੋੜ੍ਹੇ ਬਹੁਤ ਪੈਸੇ ਵੀ ਮਹੀਨੇ ਕੁ ਦਾ ਚਾਰ ਹਜ਼ਾਰ ਡਾਲਰ ਬਣਾਈ ਜਾਂਦੀ ਆ ਉਹ ਟੈਕਸ ਕੱਟਣ ਤੋਂ ਬਾਅਦ, ਹੈ ਨਾ।
ਹੂੰ ਹੂੰ। ਆਹੋ। ਹੂੰ ਹੂੰ ਹੂੰ।
ਅਤੇ ਜਿਹੜਾ ਮੁੰਡਾ ਹੈਗਾ ਉਹ ਪੂਰਾ ਦੇਸੀ ਆ ਪੂਰਾ, ਹੈ ਨਾ, ਆਪਣੇ ਵਰਗਾ। ਮੈਂ ਕਿਹਾ ਮੈਂ ਕਿਹਾ ਵੀ ਇੰਗਲਿਸ਼ ਵੀ ਉਹਨੂੰ ਠੀਕ ਠਾਕ ਆਉਂਦੀ ਆ, ਪਰ ਮਿਹਨਤੀ ਹੈਗਾ ਬੰਦਾ ਉਹ।
ਆਹੋ। ਹੂੰ
ਉਹ ਬੰਦਾ ਲਗਭਗ ਮੈਂ ਕਹਿੰਦਾ ਵੀ ਦਸ ਬੰਦਿਆਂ ਦੇ ਵਿੱਚ ਖੜ੍ਹ ਕੇ ਇਹ ਗੱਲ ਕਹਿ ਰਿਹਾ ਸੀ, ਮਤਲਬ ਗੱਲ ਉਹਦੀ ਮੈਨੂੰ ਸਹੀ ਲੱਗੀ। ਕਹਿੰਦਾ ਯਾਰ ਮੈਂ ਦੇਖ ਲਾ, ਮੈਨੂੰ canada ਆਏ ਨੂੰ ਹਜੇ ਸਾਲ ਹੋਇਆ, ਪਰ ਕਹਿੰਦਾ ਵੀ ਮੈਂ ਇੱਥੇ ਰਹਿ ਨਹੀਂ ਸਕਦਾ ਹੈਗਾ, ਮੈਂ ਇੱਥੇ ਵੱਧ ਤੋਂ ਵੱਧ ਛੇ ਮਹੀਨੇ ਜਾਂ ਵੱਧ ਤੋਂ ਵੱਧ ਸਾਲ ਹੋਰ ਰਹਿ ਲੂੰਗਾ।
ਹੂੰ। ਹਾਂ।
ਅਤੇ ਉਹਨਾਂ 'ਚੋਂ ਹੀ ਦਸ ਬੰਦਿਆਂ 'ਚ ਇੱਕ ਬੰਦੇ ਨੇ ਪੁੱਛ ਲਿਆ, ਕਹਿੰਦਾ ਯਾਰ ਵੀ ਫਿਰ ਭਰਜਾਈ ਮੰਨ ਗਈ?
ਹੂੰ
ਹਾਂ, ਉਹ ਬੰਦਾ ਤਾਂ ਕੀ ਜਵਾਬ ਸੀ, ਮੰਨਦੀ ਆ ਸਾਲੀ ਠੀਕ ਆ, ਨਹੀਂ ਛੱਡ ਦਾਂਗੇ ਇੱਥੇ, ਮੈਂ ਨਹੀਂ ਲੈ ਕੇ ਜਾਂਦਾ ਨਾਲ, ਜੇ ਉਹ ਕਹੂ canada ਰਹਿਣਾ ਮੇਰੇ ਨਾਲ ਤੂੰ ਰਹੀ ਚੱਲ, ਮੈਂ ਤਾਂ ਜਾਣਾ ਪਿੰਡ ਵਾਪਸ। ਤੂੰ ਐਂ ਦੇਖ ਵੀ ਵੀ ਉਹ ਇੱਕ ਰਿਸ਼ਤਾ ਹਨਾ ਹਨਾ ਵੀ ਮੈਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਨਾ ਹਜ਼ੂਰੀ ਦੇ ਸਾਹਮਣੇ ਇੱਕ ਰਿਸ਼ਤਾ ਬਣਾਇਆ ਗਿਆ, ਹਨਾ, ਇੱਕ ਦੂਜੇ ਨਾਲ ਵੀ ਵਾਅਦੇ ਹੋਏ ਨੇ, ਇੱਕ ਪਵਿੱਤਰ ਰਿਸ਼ਤਾ ਹੁੰਦਾ ਵਿਆਹ ਦਾ, ਹਨਾ।
ਹੂੰ
ਉਹ ਇੱਥੇ ਆ ਕੇ canada ਦੇ ਵਿੱਚ ਇਸ ਹਿਸਾਬ ਨਾਲ ਵੰਡਿਆ ਜਾਂਦਾ। ਅਤੇ ਹੁਣ ਉਹ ਬੰਦਾ, ਮੈਂ ਤੈਨੂੰ ਇੰਨਾ ਦੱਸਦਾ ਕਿ ਉਹ ਬੰਦਾ ਜ਼ਬਾਨ ਦਾ ਇੰਨਾ ਪੱਕਾ ਕਿ ਉਹ ਮੁੜੂਗਾ ਹੀ ਮੁੜੂਗਾ, ਉਹ ਨਹੀਂ ਰਹਿੰਦਾ ਹੈਗਾ ਇੱਥੇ।
ਹੂੰ।
ਪਰ ਉਹ ਕਹਿੰਦਾ ਵੀ ਜੇ ਮੇਰੀ ਵਾਈਫ ਨਹੀਂ ਜਾਂਦੀ ਨਾ ਤਾਂ ਮੈਂ ਉਹਨੂੰ ਲੈ ਕੇ ਨਹੀਂ ਜਾਣਾ ਹੈਗਾ ਨਾਲ, ਮੈਂ ਇਕੱਲਾ ਠੀਕ ਹਾਂ। ਹੁਣ ਇੱਥੇ ਰੌਲਾ ਇਹ ਆ ਕਿ ਮੁੰਡੇ ਮਾਂ-ਬਾਪ ਕੋਲ ਵਾਪਸ ਚਲੇ ਜਾਂਦੇ ਨੇ, ਪਰ ਕੁੜੀਆਂ ਇੱਥੋਂ ਜਾਣਾ ਹੀ ਨਹੀਂ ਚਾਹੁੰਦੀਆਂ ਹੈਗੀਆਂ।
ਉਹ ਗਾਲਾਂ ਕੱਢ ਰਿਹਾ ਸੀ, ਕਹਿੰਦਾ ਉਹ ਤਾਂ ਇਹ ਕਹਿੰਦੀ ਆ ਕਿ ਹਾਂ ਮੈਂ ਤਾਂ ਕਮਾਈ ਕਰਦੀ ਹਾਂ, ਮੈਂ ਤਾਂ ਇੱਥੇ ਐਂ ਕਰੂੰਗੀ, ਪਰ ਪਿੰਡ ਜਾ ਕੇ ਤਾਂ ਸਿਰਫ ਕਹਿੰਦਾ ਕੰਮ ਵੀ ਕੀ ਕਰਨਾ ਹੁੰਦਾ, ਪਿੰਡ ਜਾ ਕੇ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ, ਕੋਈ ਪਰਵਾਹ ਨਹੀਂ ਹੈਗੀ, ਕਹਿੰਦਾ ਕੰਮ ਕਰਨ ਦਿੰਦੇ ਨਹੀਂ। ਕਹਿੰਦਾ ਮੈਨੂੰ ਇੰਨਾ ਕਹਿਤਾ ਕਿ ਹਾਂ ਤੂੰ ਕਹੇਂਗੀ ਮੈਂ ਤੈਨੂੰ ਕਹਿੰਦਾ ਇੰਗਲੈਂਡ ਘੁਮਾ ਕੇ ਲੈ ਕੇ ਆਊਂ, ਦੁਬਈ ਘੁਮਾ ਕੇ ਲੈ ਕੇ ਆਊਂ, ਕਹਿੰਦਾ ਮੇਰੇ ਕੋਲ ਤਾਂ ਦੁਬਈ ਦਾ ਵੀਜ਼ਾ ਵੀ ਲੱਗਿਆ ਹੋਇਆ, ਕਹਿੰਦਾ ਮੈਂ ਤਾਂ ਉੱਥੇ ਵੀ ਗਿਆ, ਸਿੰਗਾਪੁਰ ਘੁਮਾ ਲਿਆਊਂ, ਕਹਿੰਦਾ ਮੈਂ ਜਿਹੜੀ ਜਗ੍ਹਾ ਕਹੇਂਗੀ ਮੈਂ ਉੱਥੇ ਘੁਮਾ ਕੇ ਲੈ ਕੇ ਆਊਂਗਾ ਤੈਨੂੰ, ਪੈਸੇ ਦੀ ਕੋਈ ਕਮੀ ਨਹੀਂ।
ਗੱਲਾਂ ਦੋ ਤਿੰਨ ਨੇ ਇਹਦੇ ਵਿੱਚ। ਹੂੰ ਹੂੰ
ਪਰ ਕਹਿੰਦਾ ਉਹ ਮੰਨਦੀ ਨਹੀਂ।
ਯਾਰ ਮੈਨੂੰ ਐਂ ਲੱਗਦਾ ਰਣਵੀਰ, ਦੇਖ ਇੱਥੇ ਆਪਾਂ ਮੈਂ ਕੁੜੀ ਨੂੰ ਵੀ ਨਹੀਂ ਗਲਤ ਕਹਿ ਸਕਦੇ ਆਪਾਂ,
ਹੂੰ
ਠੀਕ ਆ ਉਹ ਸੈਲਫ ਡਿਪੈਂਡੈਂਟ ਹੋ ਰਹੀ ਹੈ, ਹੋਣਾ ਵੀ ਚਾਹੀਦਾ ਸਭ ਨੂੰ ਹਨਾ, ਟਾਈਮ ਐਸਾ ਆ ਗਿਆ। ਅਤੇ ਮੈਨੂੰ ਲੱਗਦਾ ਜੇ ਰੈਦਰ then ਉਹਨੂੰ ਦੁਬਈ ਘੁਮਾਉਣਾ, ਹੋਰ ਘੁਮਾਉਣਾ, ਆਹ ਚੀਜ਼ਾਂ ਦਾ ਚਲੋ ਪਾਰਟ ਆਫ ਲਾਈਫ ਨੇ, ਹੋਈ ਜਾਣਗੀਆਂ ਹਨਾ।
ਹੂੰ
ਜੇ ਉਹਨੂੰ ਚੱਲ ਹੋਰ ਨਹੀਂ ਐਂ ਕਹਿ ਦੇ ਵੀ ਤੈਨੂੰ ਕੋਈ ਮੈਂ ਛੋਟਾ ਮੋਟਾ ਤੇਰਾ ਬਿਜ਼ਨਸ ਸ਼ੁਰੂ ਕਰਕੇ ਦੇ ਦੂੰ ਉੱਥੇ ਵੀ।
ਉਹਦਾ ਵੀ ਕੋਈ ਰੌਲਾ ਨਹੀਂ ਹੈਗਾ, ਉਹਦਾ ਵੀ ਕੋਈ ਰੌਲਾ ਨਹੀਂ ਹੈਗਾ, ਇਹ ਵੀ ਗੱਲ ਹੋਈ ਆ।
ਹੂੰ ਹੂੰ ਹਾਂ
ਕਹਿੰਦਾ ਜੇ ਕੰਮ ਕਰਨਾ ਉੱਥੇ ਹੀ ਕਰ ਲਈ ਕੋਈ, ਇਹ ਵੀ ਗੱਲ ਉਹਨੇ ਕਹੀ ਆ।
ਹਾਂ ਹਾਂ
ਕਹਿੰਦਾ ਵੀ ਗੱਲ ਇਹਦੀ ਹੈ ਨਹੀਂ ਵੀ ਤੂੰ ਉਹਨੂੰ ਉੱਥੇ ਘਰੇ ਬੈਠਣਾ, ਕਹਿੰਦਾ ਜੇ ਕੁਛ ਕਰਨਾ ਤੂੰ ਕਰ ਲਈ, ਪਰ ਕਹਿੰਦਾ ਉਹ ਮੰਨ ਕੇ ਨਹੀਂ ਰਾਜੀ, ਕਹਿੰਦਾ ਵੀ ਤੂੰ ਜਾਣਾ ਜਾ, ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਰਹਿ ਨਹੀਂ ਸਕਦੀ, ਮੈਂ ਇੱਥੇ ਹੀ ਰਹਿਣਾ।
ਹਾਂ ਫਿਰ ਤਾਂ ਜੱਟਾ ਕਿ ਫਿਰ ਤਾਂ ਯਾਰ ਰਿਸ਼ਤੇ ਦੋਨੇ ਪਾਸੋਂ ਹੀ ਰਿਸ਼ਤਾ ਕੱਚਾ।
ਹਾਂ ਉਹੀ ਆ ਵੀ ਯਾਰ, ਵੀ ਉਹ ਰਿਸ਼ਤਿਆਂ ਨੂੰ ਇੱਥੇ ਸਿਰਫ ਪਤਾ ਨਹੀਂ ਕਿਸ ਹਿਸਾਬ ਨਾਲ ਨਕਾਰ ਦਿੱਤਾ ਜਾਂਦਾ ਹਨਾ, ਤੇ ਬੰਦੇ ਆਪਣੇ ਹਨਾ ਚੱਲ ਮਾਂ ਬਾਪ ਹੋ ਗਏ, ਭੈਣ ਭਰਾ ਹੋ ਗਏ ਹਨਾ, ਇੱਕ ਸਾਰਿਆਂ ਦੀ ਨਜ਼ਰਾਂ ਤੋਂ ਇੱਕ ਹਿਸਾਬ ਨਾਲ ਫਿਰ ਗਿਰ ਕੇ ਹੀ ਜਾਂਦੇ ਨੇ ਨਾ ਬੰਦੇ ਵਾਪਸ।
ਹੂੰ
ਹੁਣ ਇਹ ਰਿਸ਼ਤਾ ਤੋੜਨਾ ਨਹੀਂ ਕੋਈ ਸੌਖੀ ਗੱਲ ਤਾਂ ਹੁੰਦੀ ਨਹੀਂ ਹੈਗੀ ਹਨਾ। ਤੇ ਉਹੀ ਗੱਲ ਆ ਵੀ ਮੁੰਡੇ ਦਾ ਕਹਾਂ ਕਿ ਹਾਂ ਵੀ ਠੀਕ ਆ, ਵੀ ਜਿਵੇਂ ਉਹਨੇ ਕਿਹਾ ਸਾਰਾ ਕੁਝ ਕਹਿ ਕੇ ਮਨਾਉਣ ਦੀ ਕੋਸ਼ਿਸ਼ ਕਰ ਲਈ, ਕਹਿੰਦਾ ਮੈਂ ਤਾਂ ਬਾਈ ਉਹਨੂੰ, ਤੇ ਵੀ ਉਹ ਮੰਨੀ ਨਹੀਂ ਹੈਗੀ। ਪਰ ਹੁਣ ਕੁੜੀਆਂ ਦਾ ਫਿਰ ਇਸ ਹਿਸਾਬ ਨਾਲ ਇਹ ਆ ਕਿ ਹਾਂ ਉਹ ਕਹਿੰਦੀ ਅਸੀਂ ਤਾਂ ਪਰਿਵਾਰ 'ਚ ਜਾਣਾ ਹੀ ਨਹੀਂ ਹੈਗਾ, ਅਸੀਂ ਤਾਂ ਇੱਥੇ ਹੀ ਰਹਿਣਾ। ਤੇ ਉੱਪਰੋਂ ਦੂਜੀ ਗੱਲ ਇਹ ਆ ਤੇ ਹਾਂ ਪਰਿਵਾਰ ਤੋਂ ਪਰਿਵਾਰ ਤੋਂ ਵੀ ਨਹੀਂ ਭੱਜਦੀਆਂ ਹੈਗੀਆਂ, ਮੁੰਡੇ ਦੇ ਪਰਿਵਾਰ ਤੋਂ ਭੱਜਦੀਆਂ ਨੇ ਉਹ।
ਪਰਿਵਾਰ ਤੋਂ ਭੱਜਦੀਆਂ ਨੇ, ਮੁੰਡੇ ਦੇ ਪਰਿਵਾਰ ਤੋਂ। ਆਹੋ। ਹੂੰ ਹੂੰ
ਹਾਂ ਉਸ ਉਸ ਹਿਸਾਬ ਨਾਲ ਮੈਂ ਹੋਰ ਵੀ ਬੜੇ ਦੇਖੇ ਨੇ ਜਿੱਥੇ ਇਹੀ ਰੌਲਾ ਚੱਲ ਰਿਹਾ ਹੁੰਦਾ, ਜੇ ਮੁੰਡੇ ਦੇ ਘਰ ਦੇ ਆਉਂਦੇ ਨਾ canada ਤਾਂ ਕੁੜੀਆਂ ਉਹਨਾਂ ਨੂੰ ਹਾਲ ਚਾਲ ਤੱਕ ਨਹੀਂ ਪੁੱਛਦੀਆਂ ਹੈਗੀਆਂ। ਕੁੜੀਆਂ ਨੂੰ ਕੋਈ ਮਤਲਬ ਨਹੀਂ ਹੈਗਾ ਵੀ ਉਹ ਕੀ ਕਰ ਰਹੇ ਨੇ, ਉਹਨਾਂ ਦਾ ਜੀਅ ਲੱਗ ਰਿਹਾ, ਉਹਨਾਂ ਨੂੰ ਰੋਟੀ ਪਾਣੀ ਟਾਈਮ ਨਾਲ ਮਿਲ ਰਿਹਾ।
ਜਿਵੇਂ ਨਾ ਉਹ ਇੱਕ ਫਿਲਮ ਸੀਗੀ ਗੁਰਪ੍ਰੀਤ ਘੁੱਗੀ ਤੇ ਨਿਸ਼ਾ ਬਾਨੋ, ਉਹ ਜਿਵੇਂ ਉਹ ਕਹਿੰਦਾ ਵੀ ਡੈਡੀ ਜੀ ਆ ਰਹੇ ਨੇ ਨਾ, ਉਹ ਕਹਿੰਦੀ ਤੁਸੀਂ ਹੁਣ ਦੱਸਿਆ ਹੀ ਨਹੀਂ ਵੀ ਡੈਡੀ ਜੀ ਆ ਰਹੇ ਨੇ, ਮੈਂ ਰੋਟੀ ਪਕਾਉਂਦੀ ਕੀ ਕਰਦੀ ਸੀ, ਕਿਉਂ ਨਹੀਂ ਦੱਸਿਆ ਨਾ।
ਹੂੰ ਹੂੰ ਹੂੰ
ਉਹ ਕਹਿੰਦਾ ਦੱਸ ਤਾਂ ਦਿੰਦਾ, ਪਰ ਕਹਿੰਦਾ ਡੈਡੀ ਜੀ ਮੇਰੇ ਆ ਰਹੇ ਨੇ।
ਹਾਂ
ਕਹਿੰਦੀ ਤੁਹਾਡਾ ਬੜਾ ਆ ਰਿਹਾ। ਮਤਲਬ ਇੱਥੇ ਹੀ ਇਹ ਚੀਜ਼ ਅਸਲ ਦੇ ਵਿੱਚ ਇਹ ਨਾ ਰਿਐਲਿਟੀ ਆ, ਇਹ ਹਾਰਸ਼ ਰਿਐਲਿਟੀ ਆ, ਹਾਲਾਂਕਿ ਉਹ ਸ਼ਬਦ ਨਹੀਂ ਵਰਤੇ ਜਾਂਦੇ, ਬਟ ਇੱਦਾਂ ਹੁੰਦਾ।
ਓਹੋ ਬਿਲਕੁਲ ਹੁੰਦਾ, ਬਿਲਕੁਲ।
ਹੂੰ।
ਹੁਣ ਉਹੀ ਐਵੇਂ ਆ ਨਾ ਵੀ ਸੇਮ ਹੀ ਸੀਨ ਇੱਕ ਹੋਰ ਹੋਇਆ, ਉਹਦੇ ਵਿੱਚ ਵੀ ਕੁੜੀ ਕਹਿੰਦੀ ਆਪਾਂ ਤਾਂ ਇੱਥੇ ਘਰ ਲੈਣਾ, ਮੁੰਡਾ ਕਹਿੰਦਾ ਵੀ ਮੈਂ ਇੱਥੇ ਰਹਿਣਾ ਨਹੀਂ, ਵਾਪਸ ਚੱਲੀਏ।
ਤੇ ਦੇਖੋ ਹੂੰ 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 ਹੂੰ
ਹੁਣ ਉਹ ਵੀ ਜਵਾਬ ਦੇ ਗਏ।
ਹੂੰ।
ਹੁਣ ਉਹਨਾਂ ਦਾ ਰਿਸ਼ਤਾ ਵੀ ਇਹੀ ਜਗ੍ਹਾ ਤੇ ਆਇਆ ਕਿ ਹਾਂ ਵੀ ਬਸ ਖਤਮ ਆ।
ਰਣਬੀਰ, ਆਪਣਾ ਇੰਸਟਾਗ੍ਰਾਮ ਉਹ ਪਹਿਲਾਂ ਵਾਲਾ ਬੰਦ ਹੋ ਗਿਆ। ਵਧੀਆ ਹੈਗਾ ਤੀ, ਅੱਠ ਨੌ ਹਜ਼ਾਰ ਬੰਦਾ ਉੱਤੇ ਜੁੜਿਆ ਹੋਇਆ, ਤੇ ਉਹਦੇ ਮੈਸੇਜ ਆਏ ਹੋਏ ਤੇ ਮੁੰਡਿਆਂ ਦੇ, ਉਹ ਕਹਿੰਦੇ ਬਾਈ ਤੁਹਾਡੀਆਂ ਗੱਲਾਂ ਤੋਂ ਅਸੀਂ ਪੂਰੀ ਐਗਰੀ ਹਾਂ, ਅਸੀਂ ਖੁਦ ਮੁੜਨਾ ਚਾਹੁੰਦੇ ਹਾਂ, ਪਰ ਕਹਿੰਦਾ ਬਾਈ ਅਸੀਂ ਫਸੇ ਹੀ ਇਸ ਚੱਕਰ 'ਚ ਆ ਵੀ ਸਾਡੇ ਕਹਿੰਦਾ ਘਰ ਵਾਲੀਆਂ ਹੀ ਨਹੀਂ ਤਿਆਰ ਆਉਣ ਨੂੰ।
ਹੂੰ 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 ਬਿਲਕੁਲ, ਘਰ ਵਾਲੀ ਜਾਣ ਨੂੰ ਤਿਆਰ ਹੀ ਨਹੀਂ ਹੈਗੀ।
ਕਹਿੰਦਾ ਉੱਥੇ ਹੀ ਅਸੀਂ ਉਲਝੇ ਪਏ ਆਂਗੇ ਯਾਰ, ਉਹ ਸਾਨੂੰ ਹੁਣ ਕੌਣ ਯਾਰ, ਹੁਣ ਠੀਕ ਆ ਸਾਨੂੰ ਮੋਹ ਹੈ ਪੰਜਾਬ ਦਾ, ਕਹਿੰਦਾ ਪੂਰਾ ਮੋਹ ਹੈ, ਜਾਣ ਨੂੰ ਤਿਆਰ ਹਾਂ, ਅੱਜ ਵਗ ਜੀਏ ਹੈ ਨਾ, ਪਰ ਕਹਿੰਦਾ ਯਾਰ ਘਰ ਤੋੜ ਕੇ ਜਾਣ ਨੂੰ ਜੀਅ ਵੀ ਨਹੀਂ ਕਰਦਾ ਯਾਰ, ਕਹਿੰਦਾ ਕੀ ਕਰੀਏ, ਕਹਿੰਦਾ ਸਾਲਾ ਕੰਪਰੋਮਾਈਜ਼ ਕਰਨੇ ਪੈ ਰਹੇ ਨੇ ਕਹਿੰਦਾ ਯਾਰ।
ਬਿਲਕੁਲ ਬਿਲਕੁਲ, ਕੰਪਰੋਮਾਈਜ਼ ਦੇ ਵਿੱਚ ਜ਼ਿੰਦਗੀ ਖਤਮ ਹੋ ਜੂਗੀ।
ਹੂੰ।
ਪਹਿਲਾਂ ਹੀ ਕੰਪਰੋਮਾਈਜ਼ ਕੀਤਾ ਵੀ ਹਨਾ ਮਾਂ ਮਾਂ ਬਾਪ ਨੂੰ ਛੱਡ ਕੇ ਆਉਣ ਦਾ ਇੱਥੇ, ਉਹ ਬੰਦਾ ਇਹ ਸੋਚ ਕੇ ਕਰ ਲੈਂਦਾ ਚੱਲ ਕੋਈ ਗੱਲ ਨਹੀਂ, ਉੱਥੇ ਤਾਂ ਪਤਾ ਨਹੀਂ ਹੁੰਦਾ ਨਾ ਵੀ ਅੱਗੇ ਜਾ ਕੇ ਕੀ ਲਾਈਫ ਆ, ਆਪਣੇ ਮਾਂ ਬਾਪ ਉੱਥੇ ਐਡਜਸਟ ਹੋਣਗੇ ਨਹੀਂ ਹੋਣਗੇ, ਚਲੋ ਠੀਕ ਹੈ ਇੱਥੇ ਆ ਗਏ।
ਬਸ। ਹੂੰ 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 ਹੂੰ
ਫੇਰ ਬੰਦੇ ਦੀ ਸੋਚ ਹੁੰਦੀ ਹੈ ਕਿ ਵਾਪਸ ਜਾਣਾ, ਫੇਰ ਬੰਦਾ ਇੱਕ ਵਿਆਹ ਦੇ ਬੰਧਨ 'ਚ ਬੰਨਿਆ ਜਾਂਦਾ।
ਹੂੰ
ਅਤੇ ਮੋਸਟਲੀ ਜਦੋਂ ਬੰਦਾ ਫਿਰ ਕੈਨੇਡਾ ਆਉਂਦਾ ਤਾਂ ਮੈਂ ਕਹਿੰਦਾ ਚਾਹੇ ਮੁੰਡਾ ਚਾਹੇ ਕੁੜੀ ਆ, ਉਹ ਵੀ ਚੌੜਾ ਹੋ ਕੇ ਕਹਿਣਗੇ ਮੈਂ ਤਾਂ ਕੈਨੇਡਾ ਦਾ ਪੀ ਆਰ ਹਾਂ ਹੈ ਨਾ, ਤਾਂ ਵਿਆਹ ਕਰਵਾਉਂਦੇ ਨੇ।
ਹੂੰ
ਅਤੇ ਫਿਰ ਅੱਗੇ ਜਿਹੜਾ ਵਿਆਹ ਵੀ ਤਕੜਾ ਹੁੰਦਾ ਅਤੇ ਹੋਰ ਵੀ ਬੜੀਆਂ ਗੱਲਾਂ ਹੁੰਦੀਆਂ ਨੇ। ਫਿਰ ਉਸ ਤੋਂ ਬਾਅਦ ਕੈਨੇਡਾ ਆਉਂਦਾ ਤਾਂ ਫਿਰ ਫਿਰ ਕੁੜੀ ਨੂੰ ਇਹ ਰਹਿੰਦਾ ਕਿ ਵੀ ਹਾਂ ਅਸੀਂ ਕਿਹੜਾ ਕੋਈ ਕਮੀ ਛੱਡੀ ਆ ਬਾਈ, ਅਤੇ ਉਹ ਉਹਨਾਂ ਨੂੰ ਇਹ ਹੁੰਦਾ ਕਿ ਵੀ ਅਸੀਂ ਹੁਣ ਇੱਥੇ ਰਹੀਏ, ਫਿਰ ਵਾਪਸ ਨਹੀਂ ਮੁੜਿਆ ਜਾਂਦਾ ਹੈਗਾ।
ਹੂੰ ਹੂੰ
ਫਿਰ ਮੁੰਡਾ ਅਤੇ ਕੁੜੀ ਆਪਸ ਵਿੱਚ ਕੰਪਰੋਮਾਈਜ਼ ਕਰਦੇ ਨੇ ਅਤੇ ਉਸ ਤੋਂ ਬਾਅਦ ਜੇ ਕਿਸੇ ਟਾਈਮ 'ਤੇ ਆ ਕੇ ਦੋਨਾਂ ਦੀ ਸਲਾਹ ਬਣ ਜੇ, ਉਦੋਂ ਤੱਕ ਜਵਾਕ ਇੱਕ ਦੋ ਤਿੰਨ ਸਾਲ ਦੇ ਹੋ ਜਾਂਦੇ ਨੇ, ਤਾਂ ਫਿਰ ਉਹ ਜਵਾਕਾਂ ਕਰਕੇ ਆਪਦੀ ਪੂਰੀ ਲਾਈਫ ਨਾਲ ਕੰਪਰੋਮਾਈਜ਼ ਕਰਨਾ ਪੈਂਦਾ।
ਹੂੰ ਹੂੰ। ਲੈ ਦੇ ਕੇ ਕੰਪਰੋਮਾਈਜ਼ ਤੇ ਹੀ ਜ਼ਿੰਦਗੀ ਟਿਕਦੀ ਹੈ। ਉਰੇ ਮੈਂ ਆਹ ਚੀਜ਼ਾਂ ਵੀ ਬਹੁਤ ਦੇਖੀਆਂ ਨੇ, ਕੁੜੀਆਂ ਬੁਲਾ ਤਾਂ ਲੈਂਦੀਆਂ ਨੇ ਮੁੰਡੇ ਨੂੰ ਨਾ ਸਾਲ ਦੋ ਸਾਲ ਬਾਅਦ ਜਦੋਂ ਸਪਾਊਸ ਹੋ ਜਾਂਦਾ ਨਾ, ਪਰ ਕਿਤੇ ਨਾ ਕਿਤੇ ਉਹਨਾਂ ਨਾਲ ਰਿਸ਼ਤਾ ਡਿਸਕੰਟੀਨਿਊ ਕਰ ਦਿੰਦੀਆਂ ਨੇ, ਰੱਖਣਾ ਹੀ ਨਹੀਂ ਚਾਹੁੰਦੀਆਂ।
ਲਾਈਫ ਇੱਕ ਹੂੰ ਹੂੰ ਹਾਂ ਬਿਲਕੁਲ,
ਨਾ ਤਾਂ ਉਹਨੂੰ ਆਰ ਦਾ ਛੱਡਦੀਆਂ ਨੇ ਨਾ ਪਾਰ ਦਾ, ਕਈ ਵਾਰ ਤਾਂ ਉਹਨੂੰ ਬੁਲਾਉਣਾ ਤੱਕ ਛੱਡ ਦਿੰਦੀਆਂ ਨੇ ਅਤੇ ਆਹੀ ਬਹਾਨੇ ਨਾਲ ਮੂਵ ਹੋ ਜਾਂਦੀਆਂ ਨੇ ਕਿਤੇ ਵੀ ਅਸੀਂ ਤਾਂ ਪੀ ਆਰ ਵਾਸਤੇ ਹੁਣ ਮੂਵ ਹੋ ਰਹੇ ਹਾਂ, ਵੀ ਤੂੰ ਆਪਦਾ ਇੱਥੇ ਰਹੀ ਚੱਲ। ਅਤੇ ਬਾਅਦ 'ਚੋਂ ਉਹਦੇ ਘਰ ਪਰਿਵਾਰ ਨਾਲ ਉਹਦੇ ਨਾਲ ਗੱਲ ਕਰਨੀ ਨਾ ਮਾਤਰ ਕਰ ਦਿੰਦੀਆਂ ਨੇ, ਖਤਮ ਹੀ ਕਰ ਦਿੰਦੀਆਂ ਨੇ ਇੱਕ ਤਰ੍ਹਾਂ ਦਾ।
ਆਹ ਤਾਂ ਮੈਂ ਬੜਾ ਦੇਖਿਆ।
ਹੁਣ ਇਹ ਕਿੱਥੇ ਦੀ ਸਿਆਣਪ ਹੈ, ਗੱਲ ਜਾ ਕਿੱਧਰ ਰਹੀ ਹੈ?
ਬਿਲਕੁਲ।
ਜਾਂ ਤਾਂ ਤੁਸੀਂ ਇੱਕ ਪਾਸਾ ਹੀ ਕਰ ਦਿਓ ਵੀ ਨਹੀਂ ਆਪਾਂ ਨੇ ਕੱਟਣਾ ਨਹੀਂ ਹੈਗਾ ਹੁਣ, ਠੀਕ ਹੈ ਆਪਣੀ ਨਹੀਂ ਰੇਵਣੀ, ਉਹ ਚੀਜ਼ ਨਹੀਂ ਕਰਨੀ।
ਹੂੰ ਹਾਂ
ਪਰ ਜੇ ਤੁਸੀਂ ਐਂ ਲਮਕਾਈ ਜਾਓਗੇ, ਹੁਣ ਮਗਰੋਂ ਬਾਈ ਮੁੰਡੇ ਦੇ ਮਾਪਿਆਂ ਨੂੰ ਕਈ ਵਾਰ ਰੱਬ ਨਾ ਕਰੇ ਕੋਈ ਪ੍ਰੋਬਲਮ ਆ ਜੇ, ਕੋਈ ਹਾਰਟ ਪ੍ਰੋਬਲਮ ਆ ਜੇ, ਕਿਤੇ ਨਾ ਆ ਜੇ, ਜ਼ਿੰਮੇਵਾਰ ਕੌਣ ਆ?
ਹੂੰ
ਤੁਸੀਂ ਹੋਵੋਗੇ, ਹੋਰ ਕੌਣ ਹੋਊਗਾ? ਉਹ ਇੱਜ਼ਤਦਾਰ ਬੰਦਾ ਕਦੇ ਨਹੀਂ ਇਹ ਚਾਹੁੰਦਾ ਵੀ ਹਾਂ ਸਾਡੇ ਜਵਾਕ ਦਾ ਡਿਵੋਰਸ ਹੋਵੇ, ਸਾਡਾ ਜਵਾਕ ਤੰਗੀ ਕੱਟੇ, ਉਹ ਚੀਜ਼ ਕਰੇ।
ਬਿਲਕੁਲ।
ਇਹ ਤਾਂ ਤੁਸੀਂ ਪਹਿਲਾਂ ਦੇਖਣਾ ਸੀ ਨਾ ਵੀ ਹਾਂ ਜੇ ਤੁਸੀਂ ਰਿਸ਼ਤਾ ਮਤਲਬ ਤੁਸੀਂ canada ਜਾਣਾ ਤਾਂ ਤੁਸੀਂ ਆਪਦੇ ਸਹਾਰੇ ਆਉਂਦੇ, ਫਿਰ ਫਿਰ ਮੁੰਡੇ ਤੋਂ ਪੈਸੇ ਲੈਣ ਦੀ ਕੀ ਲੋੜ ਸੀ ਵੀ ਹਾਂ ਭਾਈ ਤੁਸੀਂ ਖਰਚਾ ਕਰ ਦਿਓ, ਸਾਡੀ ਕੁੜੀ ਦੇ ਬੈਂਡ ਆਏ ਹੋਏ ਨੇ, ਠੀਕ ਆ।
ਹੂੰ ਹੂੰ ਹਾਂ,
ਬਾਅਦ 'ਚ ਤੁਹਾਡੀ ਕੁੜੀ ਬਦਲ ਜਾਂਦੀ ਹੈ, ਫਿਰ ਬੰਦਾ ਕਰੇ ਕੀ? ਰਿਸ਼ਤਾ ਤਾਂ ਇੱਕ ਪੱਕਾ ਸੀ ਉੱਥੇ, ਉੱਥੇ ਤੁਹਾਡੇ ਕੰਟਰੈਕਟ ਦੀ ਤਾਂ ਪਹਿਲਾਂ ਕੋਈ ਗੱਲ ਨਹੀਂ ਕੀਤੀ ਵੀ ਹਾਂ ਨਹੀਂ ਨਹੀਂ ਇਹ ਤਾਂ ਪੱਕਾ ਨਿਭਾਂਗੇ ਆਪਾਂ, ਉਹ ਚੀਜ਼ ਕਰਾਂਗੇ।
ਸਹੀ ਗੱਲ ਆ,
ਪਹਿਲਾਂ ਤਾਂ ਗੱਲ ਇਹ ਹੁੰਦੀ ਹੈ, ਜੇ ਤਾਂ ਤੁਸੀਂ ਪਹਿਲਾਂ ਹੀ ਕਰੋ ਵੀ ਸਾਡਾ ਤਾਂ ਕੰਟਰੈਕਟ ਆ ਭਾਈ, ਤੁਹਾਡੇ ਮੁੰਡੇ ਨੂੰ ਲੈ ਜਾਂਗੇ, ਉਦੋਂ ਬਾਅਦ ਸਾਡਾ ਕੋਈ ਉਹ ਨਹੀਂ ਗਾ। ਪਰ ਬਾਅਦ 'ਚ ਤੁਹਾਡੀ ਕੁੜੀ ਚੇਂਜ ਹੋ ਜਾਂਦੀ ਆ, ਉਹ ਚੀਜ਼ ਹੋ ਜਾਂਦੀ ਆ, ਤਾਂ ਇਹਦਾ ਜ਼ਿੰਮੇਵਾਰ ਕੌਣ ਹੈ?
ਸਹੀ ਗੱਲ ਆ।
ਇੱਥੇ ਮੈਂ ਇਕੱਲੇ ਕੁੜੀਆਂ ਦੀ ਗੱਲ ਨਹੀਂ ਕਰਦਾ, ਮੈਂ ਮੁੰਡਿਆਂ ਦੀ ਵੀ ਗੱਲ ਕਰਦਾ। ਮੁੰਡੇ ਵੀ ਇੱਥੇ ਬਹੁਤ ਨੇਗੇ ਆਹ ਚੀਜ਼ ਕਰਦੇ ਨੇ, ਉੱਥੋਂ ਲੈ ਆਉਣਗੇ, ਬਾਅਦ 'ਚੋਂ ਉਹਨੂੰ ਇੰਨੀ ਤਵੱਜੋ ਨਹੀਂ ਦਿੰਦੇ ਕੁੜੀ ਨੂੰ, ਘੱਟ ਜਾਂਦੇ ਨੇ।
ਹੂੰ ਉਹੀ ਆ, ਮੈਂ ਇੱਕ ਗੱਲ ਹੋਰ ਦੇਖਿਆ canada ਦਾ ਦਲੇਰ, ਉਹ ਆ ਜੇ ਨਾ ਵੀ ਨੋਰਮਲ ਜਾਂ ਤਾਂ ਕੋਈ ਇੱਕ ਬੰਦਾ ਬਹੁਤ ਵਧੀਆ ਜੌਬ ਕਰ ਰਿਹਾ ਜਾਂ ਫਿਰ ਕੋਈ ਤਕੜਾ ਕੰਮ ਕਰਨਾ ਆਪਦਾ ਸ਼ੁਰੂ ਕੀਤਾ ਹੋਇਆ।
ਹੂੰ
ਨਹੀਂ ਤਾਂ ਇਹ ਹੈ ਕਿ ਜੇ ਹਜੇ ਉਹ ਨਵੇਂ ਨੇ canada ਦੇ ਵਿੱਚ ਤਾਂ ਦੋਨਾਂ ਨੂੰ ਕੰਮ ਕਰਨਾ ਪੈਂਦਾ।
ਹੂੰ
ਮੈਂ ਤਾਂ ਇੱਕ ਇਹੋ ਜਿਹੇ ਬੰਦੇ ਨੂੰ ਜਾਣਦਾ ਜਿਹੜਾ ਮੁੰਡਾ ਬਹੁਤ ਭੋਲਾ, ਪਰ ਉਹਦੀ ਵਾਈਫ ਨੂੰ ਜੌਬ ਮਿਲਦੀ ਮਿਲਦੀ ਕਹਿੰਦੀ ਮੈਂ ਤਾਂ ਕਰਨੀ ਓ ਨਹੀਂ, ਮੈਂ ਕਿਉਂ ਕਰਾਂ ਜਦ ਮੈਂ ਤੈਨੂੰ ਬੁਲਾ ਲਿਆ ਇੱਥੇ, ਮੈਂ ਕਰਨੀ ਹੁੰਦੀ ਫਿਰ ਤੈਨੂੰ ਕਾਹਤੋਂ ਬੁਲਾਉਂਦੀ।
ਬਿਲਕੁਲ। ਹੂੰ
ਵੀ ਆਹ ਗੱਲਾਂ ਹੋ ਰਹੀਆਂ ਨੇ ਹਨਾ, ਵੀ ਉਹ ਬੰਦਾ ਕਹਿੰਦਾ ਯਾਰ ਵੀ ਮੈਂ ਤਾਂ ਚੰਗਾ ਭਲਾ ਚੱਲ ਰਿਹਾ ਸੀ ਇੱਥੇ, ਤੇ ਹੁਣ canada ਆ ਕੇ ਤਾਂ ਕਹਿੰਦਾ ਵੀ ਬਸ ਇਹ ਆ ਕਿ ਵੀ ਹਾਂ ਵੀ ਜਿਵੇਂ ਡਿਊਟੀ ਤੇ ਲਾਇਆ ਹੁੰਦਾ ਮੈਨੂੰ ਕਿਸੇ ਨੇ,
ਸਹੀ ਗੱਲ ਆ।
ਬਸ ਮੇਰੀਆਂ ਫੀਸਾਂ ਭਰਦੇ ਭਾਈ।
ਹੂੰ
ਉਹੀ ਆ, canada ਆ ਕੇ ਰਿਸ਼ਤੇ ਪੱਕੇ ਪੱਕੇ ਰਿਸ਼ਤੇ ਖਤਮ ਹੋ ਜਾਂਦੇ ਨੇ।
ਤੇ ਚਲੋ ਹਾਂ, ਆਹ ਚੀਜ਼ਾਂ ਹੈਗੀਆਂ ਨੇ, ਤੁਸੀਂ ਇਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖੋ ਹੁਣ। ਜੇ ਹੁਣ ਤੁਸੀਂ ਇੱਕ ਨਵਾਂ ਰਿਸ਼ਤਾ ਸ਼ੁਰੂ ਕਰਨਾ, ਉਹ ਚੀਜ਼ ਕਰਨੀ ਆ, ਪਰ ਲਾਲਚ ਨਾ ਵਿੱਚ ਲੈ ਕੇ ਆਓ ਯਾਰ।
ਹੂੰ ਬਿਲਕੁਲ ਬਿਲਕੁਲ
ਆਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਹਾਂ ਬਾਅਦ 'ਚੋਂ ਅਸੀਂ ਉਹ ਕਰਦੇ ਹਾਂ। ਰਿਸ਼ਤਾ ਤਾਂ ਇੱਕ ਪ੍ਰੋਪਰ ਸ਼ੁਰੂ ਕਰੋ। ਆਹ ਵਾਲਾ ਤਾਂ ਯਾਰ ਵੀਹ ਵੀਹ ਸਾਲ ਦੇ ਜ- ਜਵਾਕਾਂ ਦਾ ਵਿਆਹ ਕਰਨਾ ਛੱਡੋ ਯਾਰ।
ਬਿਲਕੁਲ। ਹੂੰ ਯਾਰ ਮੈਂ ਕਹਿੰਦਾ ਵੀ ਜੋ ਕੁਛ ਮਰਜ਼ੀ ਕਰੋ, ਮੈਂ ਕਹਿੰਦਾ ਮੈਂ ਕਹਿੰਦਾ ਤਲੇ ਜੋ ਕੁਛ ਮਰਜ਼ੀ ਕਰੋ ਹਨਾ, ਬਿਨਾਂ ਸੋਚੇ ਸਮਝੇ ਜਵਾਕਾਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਣਾ ਛੱਡੋ, ਬਿਨਾਂ ਸੋਚੇ ਸਮਝੇ।
ਤੇ ਚਲੋ ਕਰੀਏ ਫਿਰ ਸਮਾਪਤੀ। ਹੂੰ ਬੋਲ ਸਹੀ ਗੱਲ ਆ।
ਠੀਕ ਆ, ਚਾਹੇ ਵਿਆਹ ਵੀਹ 'ਚ ਕਰ ਦੋ ਚਾਹੇ ਪੱਚੀ 'ਚ ਕਰ ਦੋ।
ਆਏ ਨਹੀਂ ਨਾ ਦੇਖਦੇ ਵੀ ਉੱਧਰ ਰੂਲ ਸਖਤ ਹੋ ਗਏ, ਫਲਾਨੀ ਕੰਟਰੀ ਨਹੀਂ ਦੇਖ ਲਓ, ਉੱਧਰ ਦੇਖ ਲਓ, ਧਮਕੇ ਦੇਖ ਲਓ, ਪਰ ਤਾਂ ਬਸ ਉੱਥੇ ਹੀ ਹੋ ਜਾਂਦਾ। ਰਾਹ ਕਈ ਨੇ ਨਾ ਲੋਕਾਂ ਲਵੇ, ਦੇਸ਼ ਜਿੰਨੇ ਮੁਲਕ ਇੱਕ ਸੌ ਪਚਾਨਵੇਂ ਮੁਲਕ ਨੇ ਯਾਰ, ਹੁਣ ਇਹ ਨਹੀਂ ਹਟਦੇ।
ਹਾਂ ਬਿਲਕੁਲ ਬਿਲਕੁਲ।
ਚਲੋ ਠੀਕ ਆ।
ਚਲੋ ਠੀਕ ਹੈ ਜੀ, ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੂੰ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਜਿਹੜੇ ਹਨਾ ਦੋਸਤਾਂ ਨੇ ਇੱਥੇ ਤੱਕ ਵੀਡੀਓ ਦੇਖੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।